ਨਮਸਕਾਰ, RPD24 ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸਾਰਿਕਾ ਅਟਵਾਲ, ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ। ਸਾਡੇ ਨਾਲ ਖਾਸ ਮਹਿਮਾਨ ਜੁੜੇ ਨੇ, ਮਾਹਿਰ ਪੱਤਰਕਾਰ ਡਾਕਟਰ ਤੇਜਿੰਦਰ ਵਿਰਲੀ ਜੀ। ਜੀ ਆਇਆਂ ਨੂੰ ਆਖਦੇ ਹਾਂ।
ਧੰਨਵਾਦ ਜੀ।
ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਹੁਣ ਜਿਸ ਖਬਰ ਵੱਲ ਅਸੀਂ ਗੱਲ ਕਰਨ ਲੱਗੇ ਹਾਂ, ਜਿਸ ਖਬਰ ਤੇ ਅਸੀਂ ਝਾਤ ਮਾਰਾਂਗੇ, ਉਹ ਖਬਰ ਹੈ ਲੁਧਿਆਣਾ ਜ਼ਿਮਨੀ ਚੋਣ ਤੋਂ ਸੰਬੰਧਿਤ। ਲੁਧਿਆਣਾ ਉਪਚੋਣ ਦੇ ਜਿਹੜੇ ਉਮੀਦਵਾਰ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਉਹਨਾਂ ਨੂੰ ਅੱਜ ਵਿਜੀਲੈਂਸ ਨੇ ਪੇਸ਼ ਹੋਣ ਲਈ ਆਦੇਸ਼ ਦਿੱਤੇ ਨੇ। ਕਿਵੇਂ ਦੇਖਦੇ ਹੋ ਸਰ?
ਦੇਖੋ, ਜਿਹਨੂੰ ਸਟੇਟ ਕਹਿੰਦੇ ਨੇ ਨਾ, ਸਟੇਟ ਦਾ ਟੈਰਰ ਕਹਿੰਦੇ ਨੇ, ਜਿਹਨੂੰ ਆਪਾਂ ਕਹਿੰਦੇ ਆ ਵੀ ਸਟੇਟ ਚੋਣਾਂ 'ਚ ਦਖਲ ਦਿੰਦੀ ਹੈ, ਸਟੇਟ ਦੀ ਮਸ਼ੀਨਰੀ ਦਖਲ ਦਿੰਦੀ ਹੈ, ਉਹ ਬੇਸਿਕਲੀ ਇਹੋ ਹੀ ਹੈ।
ਜੀ, ਜੀ,
ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਭਾਰਤ ਭੂਸ਼ਣ ਆਸ਼ੂ ਹੋਰੀ ਜਿਹੜੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਰਹੇ ਨੇ, ਉਹਨਾਂ ਤੇ ਭ੍ਰਿਸ਼ਟਾਚਾਰ ਦੇ ਵੱਡੇ ਚਾਰਜ ਪਿਛਲੇ ਸਾਲਾਂ 'ਚ ਲੱਗਦੇ ਰਹੇ ਨੇ।
ਜੀ,
ਮੈਨੂੰ ਯਾਦ ਹੈ 2022 ਵਿੱਚ ਲਗਭਗ 2000 ਕਰੋੜ ਰੁਪਏ ਦੇ ਘਪਲੇ ਦਾ ਦੋਸ਼ ਜਿਹੜਾ ਇਹਨਾਂ ਤੇ ਲੱਗਾ ਸੀ।
ਜੀ
ਔਰ ਅਗਸਤ 22 ਦੇ ਵਿੱਚ ਇਹ ਗ੍ਰਿਫਤਾਰ ਹੋਏ ਸੀ, ਤੇ ਜੇ ਮੈਂ ਗਲਤ ਨਾ ਹੋਵਾਂ ਤੇ ਜਦੋਂ ਇਹ ਗ੍ਰਿਫਤਾਰ ਹੋਏ ਸੀ ਤੇ ਇਹ ਇੱਕ ਨਾਈ ਦੀ ਦੁਕਾਨ ਤੇ ਬੈਠੇ ਸ਼ਾਇਦ ਕਟਿੰਗ ਕਰਾ ਰਹੇ ਸੀ।
ਜੀ ਜੀ।
ਉਸ ਤੋਂ ਬਾਅਦ ਇਹਨਾਂ ਨੇ ਕਈ ਅਪੀਲਾਂ ਦਲੀਲਾਂ ਹੋਈਆਂ, ਮੀਡੀਆ ਟਰਾਇਲ ਆਪਣੇ ਤੌਰ ਤੇ ਆਪਣੇ ਵਰਗੇ ਪੱਤਰਕਾਰ ਸੈਂਕੜੇ ਬੈਠੇ ਆ ਜਿਹੜੇ ਖਬਰਾਂ ਘੜੀ ਜਾਂਦੇ ਆ, ਜਿੰਨੀ ਕੁ ਖਬਰ ਮਿਲਦੀ ਆ ਉਹ ਸੁਣਾਈ ਜਾਂਦੇ ਆ।
ਹੂੰ ਜੀ ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਹੋਰੀ ਤੇ ਉਹਨਾਂ ਦੀ ਪਾਰਟੀ ਇੱਕੋ ਗੱਲ ਕਹਿੰਦੀ ਰਹੀ ਕਿ ਇਹ ਪੋਲੀਟੀਕਲੀ ਵੈਂਡੇਟਾ ਹੈ, ਇਹ ਸਾਡੇ ਤੇ ਰਾਜਸੀ ਦੂਸ਼ਣਬਾਜ਼ੀ ਹੈ ਤੇ ਇਹ ਬਦਲਾਖੋਰੀ ਹੈ।
ਹੂੰ ਹੂੰ ਜੀ।
ਹੁਣ ਇਹ ਬਦਲਾਖੋਰੀ ਹੈਗੀ ਆ ਕਿ ਬਦਲਾਖੋਰੀ ਹੈ ਨਹੀਂ, ਇਹ ਤਾਂ ਜਦੋਂ ਦਾ ਹੀ ਦੇਸ਼ ਆਜ਼ਾਦ ਹੋਇਆ ਉਹ ਤੋਂ ਲੈ ਕੇ ਹੁਣ ਤੱਕ ਕਿੰਨੇ ਘਪਲੇ ਹੋਏ, ਕਿੰਨੇ ਵਿਜੀਲੈਂਸ ਦੀਆਂ ਜਾਂਚਾਂ ਹੋਈਆਂ, ਕਿੰਨਾ ਕੁਝ ਇਸ ਦੇਸ਼ 'ਚ ਹੋਇਆ, ਪਰ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਸਜ਼ਾ ਮਿਲੀ ਹੋਵੇ, ਖਾਸ ਕਰਕੇ ਇਹਨਾਂ ਪੋਲੀਟੀਕਲ ਲੀਡਰਾਂ ਨੂੰ।
ਹੂੰ ਜੀ ਹੂੰ ਜੀ ਹੂੰ ਜੀ।
ਔਰ ਹਰ ਵਾਰ ਇੱਕੋ ਹੀ ਗੱਲ ਦਾ ਬਹਾਨਾ ਮਾਰਿਆ ਗਿਆ ਕਿ ਪੋਲੀਟੀਕਲ ਵੈਂਡੇਟਾ, ਇਹ ਸਾਨੂੰ ਰਾਜਸੀ ਰੰਜਿਸ਼ਬਾਜੀ ਦੇ ਚੱਲਦਿਆਂ ਇਹ ਸਾਡੇ ਤੇ ਇਹ ਜਿਹੜੇ ਦੋਸ਼ ਮੜ੍ਹੇ ਗਏ।
ਹੂੰ ਜੀ ਹੂੰ
ਸੋ ਇਹ ਜੇ ਅਸੀਂ ਇਸ ਗੱਲ ਨੂੰ ਇਦਾਂ ਹੀ ਲੈਣਾ ਤਾਂ ਫਿਰ ਆਪਾਂ ਇਹ ਸਮਝ ਸਕਦੇ ਹਾਂ ਵੀ ਅਦਾਲਤਾਂ 'ਚ ਜਦੋਂ ਬੰਦਾ ਜਾਂਦਾ ਹੈ ਨਾ, ਤਾਂ ਉਹਨੂੰ ਲੱਗਦਾ ਹੈ ਕਿ ਕੁਝ ਪੈਸੇ ਤੇ ਕੁਝ ਸਮਾਂ ਮੇਰਾ ਹੁਣ ਬਰਬਾਦ ਹੋਣਾ, ਬਾਕੀ ਜੋ ਆਪਾਂ ਕਮਾ ਲਿਆ ਸਾਰਾ ਆਪਣੇ ਕੋਲ ਹੀ ਹੈ।
ਹੂੰ ਜੀ ਹੂੰ ਜੀ।
ਵੈਸੇ ਜਿਹੜੇ ਲੁਧਿਆਣੇ ਸਰਕਲ ਦੇ ਲੋਕ ਮੇਰੇ ਵਾਕਬ ਨੇ, ਉਹ ਇਸ ਗੱਲ ਦੀ ਹਾਲ ਪਾ ਰਿਹਾ ਪਾਉਂਦੇ ਹੁੰਦੇ ਸੀ ਕਿ ਭਾਰਤ ਭੂਸ਼ਣ ਆਸ਼ੂ ਕਰਪਸ਼ਨ ਕਰ ਰਿਹਾ। ਪਰ ਅੱਜ ਮੁੱਦਾ ਕਰਪਸ਼ਨ ਦਾ ਨਹੀਂਗਾ। ਅੱਜ ਤਾਂ ਮੁੱਦਾ ਇਹ ਹੈ ਕਿ ਉੱਥੇ ਕਾਂਗਰਸ ਚੋਂ ਆਪ ਚ ਗਏ ਗੋਗੀ ਹੋਰੀ ਖੁਦਕਸ਼ੀ ਕਰਕੇ ਮਰ ਗਏ ਜਾਂ ਉਹਨਾਂ ਦੇ ਰਿਵਾਲਵਰ ਦੀ ਉਹ ਸਰਵਿਸ ਕਰਦੇ ਸੀ, ਉਹਦੀ ਸਫਾਈ ਕਰਦਿਆਂ ਉਹਨਾਂ ਦੀ ਮੌਤ ਹੋ ਗਈ, ਜਾਂ ਜੋ ਵੀ ਇੱਕ ਰਹੱਸ ਬਣਿਆ ਹੈ ਉਹਨੂੰ ਬਣਿਆ ਰਹਿਣ ਦਈਏ। ਉਹਨਾਂ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੁੰਦੀ ਹੈ। ਇਹ ਸੀਟ ਉਸ ਵੇਲੇ ਖਾਲੀ ਹੁੰਦੀ ਹੈ ਜਦੋਂ 27 ਜਨਵਰੀ ਦੇ ਵਿੱਚ, 2027 ਜਨਵਰੀ ਚ ਜਨਰਲ ਇਲੈਕਸ਼ਨ ਪੰਜਾਬ ਦੀ ਹੋਣੀ ਹੈ ਤੇ ਇਹ ਬਿਲਕੁਲ ਲਾਗੇ ਦੀ ਇਲੈਕਸ਼ਨ ਹੈ। ਹੁਣ ਜੇ ਸਰਕਾਰ ਦਾ ਉਮੀਦਵਾਰ ਹਾਰ ਜਾਵੇ ਤੇ ਸਰਕਾਰ ਦੀ ਕਿਰਕਰੀ ਬਹੁਤ ਹੁੰਦੀ ਹੈ। ਜੇ ਸਰਕਾਰ ਦਾ ਉਮੀਦਵਾਰ ਹਾਰ ਜਾਵੇ ਤੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਲੋਕ ਮੂੰਹ ਨਹੀਂ ਲਾਉਂਦੇ, ਪਾਰਟੀ ਦੇ ਵਰਕਰ ਵੀ ਪਿੱਛੇ ਭੱਜਣ ਲੱਗ ਪੈਂਦੇ, ਸਾਨੂੰ ਨਹੀਂ ਟਿਕਟ ਚਾਹੀਦੀ, ਇਹ ਤਾਂ ਆਪਣੀ ਸਰਕਾਰ ਦੇ ਹੁੰਦਿਆਂ ਹਾਰ ਗਏ ਸੀ। ਸੋ ਇਹ ਟ੍ਰੈਂਡ ਆਮ ਆਦਮੀ ਪਾਰਟੀ ਨੇ ਨਹੀਂ ਚਲਾਇਆ, ਇਹ ਟ੍ਰੈਂਡ ਪਿਛਲੀਆਂ ਸਰਕਾਰਾਂ ਦਾ ਚੱਲਦਾ ਆਇਆ ਕਿ ਇਦਾਂ ਹੁੰਦਾ ਹੀ ਆਇਆ। ਸਰਕਾਰੀ ਮਸ਼ੀਨਰੀ, ਸਟੇਟ ਦੀ ਮਸ਼ੀਨਰੀ ਜਿਹੜੀ ਹੈ ਉਹ ਕੁਝ ਨਾ ਕੁਝ ਐਸਾ ਕਰਦੀ ਹੁੰਦੀ ਹੈ ਤਾਂ ਕਿ ਵਿਰੋਧੀਆਂ ਨੂੰ ਤੇ ਲੋਕਾਂ ਨੂੰ ਇਦਾਂ ਲੱਗੇ ਵੀ ਇਹ ਤੇ ਬਹੁਤ ਭ੍ਰਿਸ਼ਟ ਬੰਦਾ ਤੁਸੀਂ ਖੜਾ ਕਰਤਾ, ਇਸ ਭ੍ਰਿਸ਼ਟ ਬੰਦੇ ਨੂੰ ਤੇ ਅੱਜ ਵੀ ਵਿਜੀਲੈਂਸ ਨੇ ਸੱਦ ਲਿਆ। ਹੁਣ ਜੇ ਮੈਂ ਇਹ ਗੱਲ ਕਰਾਂ ਜਿਹੜਾ ਇਮੀਡੀਏਟ ਸੱਦਿਆ, ਇਹ 4 ਜੂਨ ਨੂੰ ਡੀਐਸਪੀ ਵਿਨੋਦ ਕੁਮਾਰ ਹੋਰਾਂ ਨੇ ਉਹਨਾਂ ਨੂੰ ਇੱਕ ਜਿਹੜਾ ਨੋਟਿਸ ਦਿੱਤਾ ਕਿ 6 ਤਰੀਕ ਨੂੰ ਪੇਸ਼ ਹੋਵੋ, 19 ਜੂਨ ਨੂੰ ਇਲੈਕਸ਼ਨ ਹੈ। ਇਹਦਾ ਮਤਲਬ ਤੇ ਇੱਕ ਇਹ ਹੈ ਕਿ ਮੈਂਟਲੀ ਪ੍ਰੈਸ਼ਰ ਬਣ ਗਿਆ।
ਜੀ ਬਿਲਕੁਲ।
ਦੂਸਰਾ ਇਹ ਹੈ ਕਿ ਇਹ ਤੁਸੀਂ ਇੱਕ ਦਿਹਾੜੇ ਲਈ ਉਸ ਚੋਣ ਮੁਹਿੰਮ ਚੋਂ ਬਾਹਰ ਨਿਕਲ ਆਏ। ਤੀਸਰਾ ਇਹ ਹੈ ਕਿ ਜੇ ਡਰਿਆ ਬੰਦਾ ਕਿਸੇ ਕੰਮ ਆ ਗਿਆ ਤਾਂ ਉਹ ਹੋ ਗਿਆ। ਨਾਲ ਦੀ ਨਾਲ ਲੋਕਾਂ 'ਚ ਇੱਕ ਗੱਲ ਦੁਬਾਰਾ ਗਈ। ਹੁਣ ਜੇ ਵਿਜੀਲੈਂਸ ਨੇ ਨਾ ਸੱਦਿਆ ਹੁੰਦਾ ਤੇ ਫਿਰ ਆਪਾਂ ਅੱਜ ਇਹ ਖਬਰ ਨਹੀਂ ਸੀ ਕਰਨੀ।
ਜੀ ਬਿਲਕੁਲ।
ਹੁਣ ਜੇ ਅੱਜ ਅਸੀਂ ਖਬਰ ਕਰ ਰਹੇ ਹਾਂ, ਸਾਨੂੰ ਜਿੰਨੇ ਕੁ ਵੀ ਸਾਡੇ ਦਰਸ਼ਕ ਸੁਣਦੇ ਨੇ ਵੱਖ-ਵੱਖ ਪਲੇਟਫਾਰਮਾਂ ਤੇ, ਉਹ ਦੇਖਣਗੇ ਵੀ ਵਾਕਿਆ ਯਾਰ ਭਾਰਤ ਭੂਸ਼ਣ ਆਸ਼ੂ ਤੇ ਜਿਹੜਾ ਉਹਦੇ ਸਰਵਿਸ ਦੌਰਾਨ ਜੋ ਘਪਲੇ ਉਹਨਾਂ ਨੇ ਕੀਤੇ ਜਾਂ ਜਿਹੜੇ ਘਪਲਿਆਂ ਦੇ ਦੋਸ਼, ਜਿਹੜੇ ਦੋਸ਼ ਉਹਨਾਂ ਦੇ ਮੰਤਰੀ ਹੁੰਦਿਆਂ ਲੱਗੇ, ਉਹ 2000 ਕਰੋੜ ਦੇ ਨੇ। ਹੁਣ ਜਿਹੜੇ ਦੋਸ਼ ਜਨਵਰੀ 25 ਚ ਲੱਗੇ, ਉਹ 2400 ਕਰੋੜ ਦੇ ਨੇ। ਮਤਲਬ ਪਹਿਲੇ ਦੋਸ਼ਾਂ ਤੋਂ ਵੱਖਰੇ ਨਵੇਂ ਦੋਸ਼ ਨੇ। ਕੋਈ ਜ਼ਮੀਨ ਹੈ ਲਗਭਗ 5 ਏਕੜ ਜਿਹੜੀ ਕਿਸੇ ਖਾਸ ਸਕੂਲ ਲਈ ਮਿਲੀ ਹੈ, ਉਹ ਉਸ ਪਰਪਸ ਲਈ ਨਹੀਂ ਵਰਤੀ ਗਈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਕੈਬਨਿਟ ਮੰਤਰੀ 5 ਸਾਲਾਂ ਦੇ ਵਿੱਚ ਲਗਭਗ 5000 ਕਰੋੜ ਰੁਪਏ ਦਾ ਘਪਲਾ ਹੀ ਕਰ ਜਾਂਦਾ। ਹੁਣ ਇੱਕ ਵਰਤਾਂਤ ਤੇ ਚੱਲਿਆ ਨਾ, ਜੇ ਇੱਕ ਵਰਤਾਂਤ ਚੱਲੇਗਾ ਤੇ ਉਹ ਵੋਟਰਾਂ 'ਚ ਵੀ ਜਾਏਗਾ। ਜੇ ਵੋਟਰਾਂ 'ਚ ਵੀ ਜਾਏਗਾ ਤੇ ਵੋਟਰ ਸੋਚਣਗੇ, ਯਾਰ ਛੱਡੋ ਪਰਾਂ, ਇਹ 'ਚੋਂ ਕੀ ਲੈਣਾ, ਉੱਥੇ ਪੰਜ ਜਾਣੇ ਖੜੇ ਨੇ, ਆਮ ਆਦਮੀ ਪਾਰਟੀ ਖੜੀ ਹੈ, ਅਕਾਲੀ ਦਲ ਖੜਾ ਹੈ, ਉੱਥੇ ਭਾਜਪਾ ਖੜੀ ਹੈ, ਜ਼ਰੂਰੀ ਇਹਨੂੰ ਮੂੰਹ ਲਾਉਣਾ, ਹੋਰ ਬੰਦੇ ਨੂੰ ਲਾ ਲੈਂਦੇ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਸ ਗੱਲ ਨੂੰ ਮਤਲਬ ਜੇ ਅਸੀਂ ਸਮਝੀਏ ਤਾਂ ਇਹਦੇ ਸੰਕੇਤ ਵੋਟਰਾਂ ਤੱਕ ਵੀ ਜਾਂਦੇ ਆ, ਤੇ ਜੇ ਸੰਕੇਤ ਵੋਟਰਾਂ ਤੱਕ ਜਾਣ, ਇਸੇ ਲਈ ਇਹ ਸਾਰਾ ਜਿਹੜਾ ਪ੍ਰਪੰਚ ਆ ਕੀਤਾ ਜਾਂਦਾ। ਹੁਣ ਇਸ ਸੰਦਰਭ ਚ ਤਾਂ ਮੈਂ ਇਹ ਸੋਚਦਾ ਵੀ ਦੋਸ਼ ਭਾਵੇਂ ਪੋਲੀਟੀਕਲ ਹੈਗੇ ਆ ਜਾਂ ਹੈ ਨਹੀਂ, ਠੀਕ ਹੈ, ਪਰ ਅੱਜ ਜਦੋਂ ਉਹਨਾਂ ਨੂੰ ਫੜਿਆ ਜਾ ਰਿਹਾ ਨਾ, ਇਹਦਾ ਇੱਕ ਪੋਲੀਟੀਕਲ ਮਕਸਦ ਜ਼ਰੂਰ ਹੈਗਾ ਆ। ਅੱਜ ਉਹਨਾਂ ਦੀ ਜਿਹੜੀ ਉਹਨਾਂ ਨੂੰ ਸੱਦਣਾ, ਨੋਟਿਸ ਦੇ ਕੇ ਸੱਦਣਾ, ਉਹਨਾਂ ਨੂੰ ਇੱਕ ਦਿੱਲੀ ਪਰੇਸ਼ਾਨ ਕਰਨਾ, ਉਹ ਉਹਦਾ ਮਕਸਦ ਪੋਲੀਟੀਕਲ ਹੈ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ, ਮੈਂ ਅਗਲਾ ਸਵਾਲ ਕਰਨਾ ਚਾਹਾਂਗੀ ਕਿ ਕਾਂਗਰਸ ਨੂੰ ਭਾਰਤ ਭੂਸ਼ਣ ਆਸ਼ੂ ਦੀ ਜਗ੍ਹਾ ਕੋਈ ਹੋਰ ਉਮੀਦਵਾਰ ਜਿਹੜਾ ਹੈ ਉਹ ਨਹੀਂ ਸੀ ਖੜਾ ਕਰਨਾ ਚਾਹੀਦਾ, ਕਿਉਂਕਿ ਜਿਹੜੇ ਭ੍ਰਿਸ਼ਟਾਚਾਰ ਦੇ ਦੋਸ਼ ਉਹਨਾਂ ਤੇ ਲੱਗੇ ਨੇ ਉਹ ਚੋਣ ਮੁੱਦਾ ਨਾ ਬਣਨ?
ਦੇਖੋ, ਇਹ ਗੱਲ ਬਹੁਤ ਹੀ ਮਹੱਤਵਪੂਰਨ ਹੈ ਕਿ ਸਾਡੀਆਂ ਪੋਲੀਟੀਕਲ ਪਾਰਟੀਆਂ ਲਗਭਗ ਸਾਰੀਆਂ ਇਹ ਜਦੋਂ ਇਹ ਦੋਸ਼ ਲਾਉਂਦੀਆਂ ਵੀ ਨੇ ਨਾ, ਤਾਂ ਢਿੱਡੋਂ ਨਹੀਂ ਲਾਉਂਦੀਆਂ, ਇਹ ਉਹਦੇ ਤੇ ਕੋਈ ਕੰਮ ਨਹੀਂ ਕਰਦੀਆਂ। ਤੇ ਜਦੋਂ ਅਫਸਰ ਵੀ ਉਹਦੇ ਤੇ FIR ਦਰਜ ਕਰਨ, ਉਹਦੀ ਚਾਰਜ ਸ਼ੀਟ ਤਿਆਰ ਕਰਨ ਜਾਂ ਉਹਦੇ ਹੋਰ ਡਾਕੂਮੈਂਟ ਗਵਾਹ ਇਕੱਠੇ ਕਰਨ ਨਾ, ਤੇ ਉਹ ਲੂਪਹੋਲ ਛੱਡ ਲੈਂਦੀਆਂ ਨੇ ਤਾਂ ਕਿ ਇਹ ਬੰਦਾ ਜਿਹੜਾ ਬਚ ਜਾਵੇ। ਤੁਸੀਂ ਦੇਖੋ, ਭਾਰਤ ਭੂਸ਼ਣ ਆਸ਼ੂ ਦੀ ਜੇ ਗੱਲ ਕਰੀਏ ਤਾਂ ਦਸੰਬਰ ਵਿੱਚ ਇਹਦੇ ਕਿੰਨੇ ਮੁਕੱਦਮੇ ਖਾਰਜ ਹੋ ਗਏ। ਖਾਰਜ ਕਿਸ ਆਧਾਰ ਤੇ ਹੋ ਗਏ? ਕਿਤਿਓਂ ਗਵਾਹ ਨਹੀਂ ਮਿਲਿਆ, ਕਿਤਿਓਂ ਚਾਰਜ ਸ਼ੀਟ 'ਚ ਖਾਮੀਆਂ ਰਹਿ ਗਈਆਂ, ਕਿਤਿਓਂ ਕੋਈ ਪ੍ਰੋਬਲਮ ਆ ਗਈ ਤੇ ਹਾਈ ਕੋਰਟ ਨੇ ਉਹਨਾਂ ਚੋਂ ਉਹਨੂੰ ਮੁਕਤ ਕੀਤਾ। ਹੁਣ ਜੇ ਅਫਸਰ ਇਮਾਨਦਾਰ ਹੋਵੇ ਤੇ ਉਹਨੂੰ ਪਤਾ ਹੋਵੇ ਵੀ ਮੈਂ ਅੱਜ ਇਹ ਤੇ ਚਾਰਜ ਲਾ ਰਿਹਾ ਤੇ ਜ਼ਿੰਮੇਵਾਰੀ ਨਾਲ ਲਾਵੇ, ਉਹ ਜ਼ਿੰਮੇਵਾਰੀ ਨਾਲ ਨਹੀਂ ਲਾਉਂਦਾ, ਉਹ ਵੀ ਆਪਣੀ ਇੱਕ ਡਿਊਟੀ ਕਰਨ ਡਿਆ। ਮਤਲਬ ਅੱਜ ਤੇ ਅਫਸਰਾਂ ਨੂੰ ਤੇ ਜਿਹੜੇ ਪੋਲੀਟੀਕਲ ਲੀਡਰ ਨੇ ਉਹਨਾਂ ਨੂੰ ਇਹ ਲੱਗ ਗਿਆ ਵੀ ਇਹ ਇੱਕ ਸਾਨੂੰ 5-6 ਮਹੀਨੇ ਦੀ ਪਰੇਸ਼ਾਨੀ ਜ਼ਰੂਰ ਹੈ ਜੇਲ੍ਹ ਜਾਣ ਦੀ, ਪਰ ਜੇ ਤੁਸੀਂ 5000 ਕਰੋੜ ਰੁਪਈਆ ਕਮਾ ਕੇ ਆਪਣੇ ਘਰਦਿਆਂ ਨੂੰ ਦੇ ਦਿੱਤਾ ਨਾ, ਤੇ ਫਿਰ ਕੋਈ ਨਹੀਂ, 5 ਮਹੀਨੇ ਦੀ ਜੇਲ੍ਹ ਵੀ ਕੋਈ ਗੱਲ ਨਹੀਂ। ਸੋ ਜੇਲ੍ਹ ਵੀ ਇਹਨਾਂ ਲਈ ਉਸ ਤਰ੍ਹਾਂ ਦੀ ਜੇਲ੍ਹ ਨਹੀਂ। ਹੁਣ ਬਣਦਾ ਸਵਾਲ ਇਹ ਕਿ ਕਾਂਗਰਸ ਨੂੰ ਚਾਹੀਦਾ ਸੀ ਕਿ ਇੱਥੋਂ ਇਮਾਨਦਾਰ ਤੇ ਬੇਦਾਗ ਆਦਮੀ ਨੂੰ ਟਿਕਟ ਦਿੰਦੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਤੇ ਦੋਸ਼ ਲੱਗੇ ਨੇ। ਹੁਣ ਸਵਾਲ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਨੂੰ ਕੌਣ ਕਹੇ ਭਾਈ ਤੂੰ ਟਿਕਟ ਨਾ ਲੈ, ਆਪਣੀ ਪਤਨੀ ਨੂੰ ਦੇ ਦੇ। ਭਾਰਤ ਭੂਸ਼ਣ ਆਸ਼ੂ ਨੂੰ ਕੌਣ ਕਹੇ ਤੂੰ ਨਾ ਟਿਕਟ ਲੈ, ਆਪਣੇ ਪੁੱਤਰ ਨੂੰ ਦੇ ਦੇ। ਕਿਸੇ ਤੀਸਰੇ ਨੂੰ ਤਾਂ ਕਹਿਣਾ ਬਹੁਤ ਵੱਡੀ ਗੱਲ ਹੈ।
ਜੀ ਬਿਲਕੁਲ।
ਸੋ ਕਾਂਗਰਸ ਪਾਰਟੀ ਦੇ ਵਿੱਚ ਕੀ ਤੇ ਬਾਕੀ ਪਾਰਟੀਆਂ 'ਚ ਕੀ, ਜਿਸ ਵੀ ਵਿਅਕਤੀ ਤੇ ਦੋਸ਼ ਲੱਗਦੇ ਨੇ ਨਾ, ਉਹ ਤੇ ਦੋਸ਼ਾਂ ਤੋਂ ਸਾਫ਼ ਮੁੱਕਰ ਜਾਂਦਾ ਵੀ ਨਾ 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 ਨਾ, ਮੇਰੇ ਤੇ ਨਹੀਂ, ਇਹ ਤਾਂ ਐਵੇਂ ਗੱਲਾਂ ਹੀ ਨੇ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮਿਆਂ 'ਚ ਭਾਰਤ ਭੂਸ਼ਣ ਆਸ਼ੂ ਹੋਰੀ ਬਿਲਕੁਲ ਬੇਦਾਗ ਨਿਕਲਣਗੇ ਇਹਦੇ ਵਿੱਚੋਂ। ਹੁਣ ਦੋਸ਼ ਲੱਗਣਾ, ਦੋਸ਼ ਪ੍ਰੂਵ ਨਾ ਹੋਣਾ, ਆਪਣੇ ਆਪ ਵਿੱਚ ਇਹ ਬਹੁਤ ਵੱਡੀ ਗੱਲ ਹੈ। ਇਹ ਤੇ ਉਹਨਾਂ ਅਫਸਰਾਂ ਤੇ ਮੈਨੂੰ ਲੱਗਦਾ ਉਹਨਾਂ ਤੇ ਐਕਸ਼ਨ ਲਿਆ ਜਾਣਾ ਚਾਹੀਦਾ ਜਿਹੜੇ ਤੁਸੀਂ ਕਦੀ ਕਹਿੰਦੇ ਹੋ ਇਹ ਦੋਸ਼ੀ ਹੈ, ਫਿਰ ਤੁਹਾਡੇ ਗਵਾਹ ਕਿੱਥੇ ਜਾਂਦੇ ਨੇ, ਤੁਹਾਡੇ ਸਬੂਤ ਕਿੱਥੇ ਜਾਂਦੇ ਨੇ? ਜੇ ਅਦਾਲਤ 'ਚ ਤੁਹਾਡੇ ਸਬੂਤ ਖੜੇ ਹੀ ਨਹੀਂ ਹੋਣੇ ਤੇ ਫਿਰ ਤੁਸੀਂ ਬੰਦੇ ਨੂੰ ਪਰੇਸ਼ਾਨ ਕਿਉਂ ਕਰਦੇ ਹੋ? ਸੋ ਇਹਦੇ ਵਿੱਚ ਮੈਂ ਇੱਕ ਗੱਲ ਇਹ ਮਹਿਸੂਸ ਕਰਦਾ, ਪਿਛਲੇ ਦਿਨਾਂ 'ਚ ਰਮਨ ਅਰੋੜਾ ਜਲੰਧਰ ਸੈਂਟਰਲ ਦੇ ਐਮਐਲਏ ਆ, ਆਮ ਆਦਮੀ ਪਾਰਟੀ ਦੇ ਆ, ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਦੋਸ਼ ਲੱਗੇ। ਉਹ ਦੋਸ਼ ਵੀ ਬੜੀ ਅਜੀਬ ਕਿਸਮ ਦੇ ਆ ਵੀ ਉਹਨਾਂ ਨੇ ਆਪ ਲੋਕਾਂ ਨੂੰ ਫਸਾਇਆ, ਮਤਲਬ ਇਹ ਨਹੀਂ ਫਸੇ ਲੋਕ ਨਹੀਂ ਉਹਨਾਂ ਤੇ ਆਏ ਆ। ਭਾਰਤ ਭੂਸ਼ਣ ਆਸ਼ੂ ਹੋਰਾਂ ਤੇ ਦੋਸ਼ ਵੱਖਰੀ ਤਰ੍ਹਾਂ ਦੇ ਨੇ ਵੀ ਕਿਤੇ ਕਮਿਸ਼ਨ ਸੈੱਟ ਕਰ ਲਿਆ, ਕੁਛ ਇਦਾਂ ਕਰ ਲਿਆ, ਕੁਛ ਉਦਾਂ ਕਰ ਲਿਆ, ਇਦਾਂ ਦੇ ਨੇ। ਇਦਾਂ ਦੇ ਸਾਡੇ ਲੀਡਰ ਕਰਦੇ ਹੀ ਆਏ ਆ, ਪਰ ਉਹਨੇ ਤਾਂ ਲੋਕਾਂ ਨੂੰ ਆਪ ਆਪਣੇ ਜਾਲ 'ਚ ਫਸਾਇਆ, ਜਿਹੜਾ ਨਹੀਂ ਫਸਿਆ ਉਹ ਤੇ ਹਨੀ ਟਰੈਪ ਵੀ ਲਾਇਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਭਗਵੰਤ ਮਾਨ ਹੋਰਾਂ ਦਾ ਇੱਕ ਟਵੀਟ ਆਇਆ ਉਸੇ ਦਿਨ ਵੀ ਭਾਵੇਂ ਉਹ ਸਾਡੀ ਪਾਰਟੀ ਦਾ ਹੋਵੇ ਤੇ ਭਾਵੇਂ ਬਗਾਨੀ ਦਾ ਹੋਵੇ, ਇਹ ਬਖਸ਼ਣਾ ਨਹੀਂ ਜੇ। ਠੀਕ ਹੈ, ਪਰ ਤੁਸੀਂ ਦੇਖ ਲਓ ਅਖਬਾਰਾਂ ਹਰ ਰੋਜ਼ ਭਰੀਆਂ ਹੁੰਦੀਆਂ, ਅੱਜ ਦੀਆਂ ਅਖਬਾਰਾਂ ਚੁੱਕ ਲਓ, ਜਿੱਦਣ ਦੀਆਂ ਮਰਜ਼ੀ ਅਖਬਾਰਾਂ ਚੁੱਕ ਲਓ ਰਮਨ ਕੁਮਾਰ ਦੀਆਂ ਕਾਰਿਆਂ ਬਾਰੇ ਅਖਬਾਰਾਂ ਭਰੀਆਂ ਪਈਆਂ, ਪਰੰਤੂ ਕੋਈ ਲੀਡਰ ਕਿਸੇ ਪਾਰਟੀ ਦਾ ਨਹੀਂ ਬੋਲਦਾ। ਮਤਲਬ ਕਾਂਗਰਸ ਇਹ ਨਹੀਂ ਕਹਿੰਦੀ ਕਿ ਇਹ ਆਮ ਆਦਮੀ ਪਾਰਟੀ ਦਾ ਐਮਐਲਏ ਭ੍ਰਿਸ਼ਟ ਹੈ, ਉਹ ਇਹ ਨਹੀਂ ਕਹਿੰਦੀ। ਉਹ ਕਹਿੰਦੀ ਆ ਕਿ ਆਮ ਆਦਮੀ ਪਾਰਟੀ ਨੇ ਇੱਕ ਸਟੰਟ ਖੇਡਿਆ ਵੀ ਇਹ ਸਟੰਟ ਹੈ, ਮਤਲਬ ਭ੍ਰਿਸ਼ਟਾਚਾਰ ਨੂੰ ਉਹ ਮੰਨਦੇ ਨਹੀਂ। ਇਦਾਂ ਹੀ ਭਾਜਪਾ, ਇਦਾਂ ਹੀ ਅਕਾਲੀ ਦਲ ਤੇ ਇਦਾਂ ਹੀ ਜੇ ਕੋਈ ਹੋਰ ਹੈਗਾ ਤਾਂ ਉਹ ਕਹਿੰਦਾ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਇਹ ਸਾਡੇ ਜਿੰਨੇ ਵੀ ਲੀਡਰ ਨੇ ਨਾ, ਇਹ ਬੜੇ ਸੈਂਸਿਟਿਵ ਨੇ। ਇਹ ਇੱਕ ਦੂਜੇ ਤੇ ਦੋਸ਼ ਨਹੀਂ ਲਾਉਂਦੇ। ਇਹ ਕਹਿੰਦੇ ਅੱਜ ਇਹਦਾ ਵਕਤ ਹੈ, ਇਹਨੇ ਕਮਾਈ ਕਰ ਲਈ, ਕੱਲ ਸਾਡਾ ਵਕਤ ਆਏਗਾ, ਅਸੀਂ ਕਮਾਈ ਕਰਾਂਗੇ। ਮਤਲਬ ਉਹ ਚੁੱਪ ਰਹਿ ਕੇ ਸਾਰਦੇ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਤੁਸੀਂ ਸੋਚਦੇ ਹੋ, ਜਿਵੇਂ ਇੱਕ ਲੇਮੈਨ ਨੂੰ ਸੋਚਣਾ ਚਾਹੀਦਾ ਹੈ ਕਿ ਜੇ ਇੱਕ ਪੋਲੀਟੀਕਲ ਪਾਰਟੀ ਨੇ ਸਰਵਾਈਵ ਕਰਨਾ ਹੈ, ਕਾਂਗਰਸ ਦੇ ਸਰਵਾਈਵਲ ਦਾ ਮਾਮਲਾ ਹੈ, ਦੇਸ਼ ਵਿੱਚੋਂ ਕਾਂਗਰਸ ਹਾਸ਼ੀਏ ਵੱਲ ਧੱਕੀ ਜਾ ਰਹੀ ਪਾਰਟੀ ਹੈ। ਜੇ ਤੁਸੀਂ ਲੁਧਿਆਣਾ ਪੱਛਮੀ ਦੀ ਚੋਣ ਕਿਸੇ ਇੰਟੈਲੈਕਚੁਅਲ ਵਿੰਗ ਚੋਂ ਲਿਆ ਕੇ ਬੰਦੇ ਨੂੰ ਲੜਾਈ ਹੁੰਦੀ, ਤਾਂ ਯਕੀਨਨ ਤੁਸੀਂ ਜਿੱਤ ਗਏ ਹੁੰਦੇ ਔਰ ਯਕੀਨਨ ਆਮ ਆਦਮੀ ਦੀ ਪਾਰਟੀ ਦੀ ਹਾਰ ਤੋਂ ਬਾਅਦ 27 ਚ ਤੁਹਾਡੀ ਜਿੱਤ ਸੁਨਹਿਰੀ ਅੱਖਰਾਂ ਨਾਲ ਉਡੀਕ ਕਰ ਰਹੀ ਹੁੰਦੀ। ਹੁਣ ਸਵਾਲ ਇਹ ਹੈ ਕਿ ਤੁਸੀਂ ਪਾਰਟੀ ਦੇ ਅੰਦਰ ਐਸਾ ਗਠਬੰਧਨ ਤਿਆਰ ਹੀ ਨਹੀਂ ਕੀਤਾ ਵੀ ਭਾਈ ਤੇਰੇ ਤੇ ਦੋਸ਼ ਲੱਗੇ ਆ, ਇਹ ਜਿੰਨਾ ਚਿਰ ਤੇਰੇ ਸਾਰੇ ਫਾਰਗ ਨਹੀਂ ਨਾ ਹੁੰਦਾ, ਓਨਾ ਚਿਰ ਨਹੀਂ ਤੂੰ ਚੋਣ ਲੜ ਸਕਦਾ। ਸੋ ਰਵਨੀਤ ਬਿੱਟੂ ਦਾ ਦੋਸਤ ਵੀ ਹੈ, ਆਉਣ ਵਾਲੇ ਦਿਨਾਂ 'ਚ ਭਾਜਪਾ 'ਚ ਵੀ ਜਾ ਸਕਦਾ ਹੈ, ਇਹਦੇ ਬਾਵਜੂਦ ਵੀ ਖੜਾ ਕਰਨਾ ਪਿਆ। ਇਹ ਮਤਲਬ ਕੋਈ ਸੌਖੀਆਂ ਗੱਲਾਂ ਨਹੀਂ। ਭ੍ਰਿਸ਼ਟਾਚਾਰ ਤੇ ਪੋਲੀਟੀਕਲ ਪਾਰਟੀਆਂ ਇੱਕ ਦੂਸਰੇ ਨਾਲ ਰਲੀਆਂ ਮਿਲੀਆਂ ਜਾਂ ਇਦਾਂ ਹੀ ਚੱਲੀ ਜਾਂਦੀਆਂ ਨੇ। ਮਤਲਬ ਉੱਥੇ ਭ੍ਰਿਸ਼ਟਾਚਾਰ ਮੁੱਦਾ ਹੀ ਨਹੀਂ। ਲੁਧਿਆਣੇ ਮੈਂ ਕੱਲ ਜਾ ਕੇ ਆਇਆ। ਲੁਧਿਆਣੇ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਕਹਿੰਦੇ ਆ ਵੀ ਕੋਈ ਇਤਰਾਜ਼ ਨਹੀਂ, ਅਸੀਂ ਕੰਮ ਕੀਤਾ ਤੇ ਕੰਮ ਕਰਾਂਗੇ, ਤੁਸੀਂ ਸਾਨੂੰ ਮੌਕਾ ਦਿੱਤਾ। ਕਾਂਗਰਸ ਵੀ ਇਦਾਂ ਦੇ ਵਿਕਾਸ, ਭ੍ਰਿਸ਼ਟਾਚਾਰ ਉੱਥੇ ਮੁੱਦਾ ਹੀ ਨਹੀਂ। ਜਿਹੜਾ ਮਤਲਬ ਅਕਾਲੀ ਦਲ ਦਾ ਲੀਡਰ ਹੈ, ਉਹ ਵੀ ਭ੍ਰਿਸ਼ਟਾਚਾਰ ਦੇ ਇਹਨਾਂ ਤੇ ਦੋਸ਼ ਨਹੀਂ ਲਾ ਰਿਹਾ। ਮਤਲਬ ਭ੍ਰਿਸ਼ਟਾਚਾਰ ਉੱਥੇ ਮੁੱਦਾ ਨਹੀਂਗਾ।
ਜੀ ਸਰ, ਜੇ ਦੇਖਿਆ ਜਾਵੇ ਤਾਂ ਲੁਧਿਆਣਾ ਉਪਚੋਣ ਦੇ ਵਿੱਚ ਮੁੱਖ ਮੁਕਾਬਲਾ ਜਿਹੜਾ ਹੈ ਉਹ ਕਿਹਨਾਂ ਕਿਹਨਾਂ ਪਾਰਟੀਆਂ ਦੇ ਵਿੱਚ ਤੇ ਕਿਹਨਾਂ ਕਿਹਨਾਂ ਉਮੀਦਵਾਰਾਂ ਦੇ ਵਿੱਚ ਜਾਪਦਾ ਹੈ?
ਦੇਖੋ, ਜੇ ਲੋਕ ਸਭਾ ਦੀ ਇਲੈਕਸ਼ਨ ਤੋਂ ਹਿਸਾਬ ਲਾਈਏ ਨਾ, ਤਾਂ ਫੇਰ ਤਾਂ ਇਹ ਲੱਗਦਾ ਹੈ ਕਿ ਮੁਕਾਬਲਾ ਭਾਜਪਾ ਵਰਸਸ ਆਮ ਆਦਮੀ ਪਾਰਟੀ 'ਚ ਹੋ ਜਾਣਾ ਹੈ। ਪਰ ਕਾਂਗਰਸ ਨੇ ਆਪਣੀ ਸਥਿਤੀ ਬਹੁਤ ਵਧੀਆ ਲੋਕ ਸਭਾ 'ਚ ਦਿਖਾਈ ਸੀ, ਇਸ ਕਰਕੇ ਮੁਕਾਬਲਾ ਤਿੰਨਾਂ ਧਿਰਾਂ ਦੇ ਵਿੱਚ ਬਰਾਬਰ ਦਾ ਹੀ ਹੋਣਾ ਹੈ, ਆਪ ਦੇ ਵਿੱਚ, ਭਾਜਪਾ ਦੇ ਵਿੱਚ ਤੇ ਕਾਂਗਰਸ ਦੇ ਵਿੱਚ। ਜਿਹੜੀ ਕਾਂਗਰਸ ਦੀ ਦਫਾੜ ਹੈ, ਉਹ ਦਫਾੜ ਕਿਸ ਹੱਦ ਤੱਕ ਇੱਕ ਦੂਸਰੇ ਦਾ ਨੁਕਸਾਨ ਕਰਦੀ ਹੈ ਨਾ, ਇਹ ਬਹੁਤ ਇੰਪੋਰਟੈਂਟ ਹੈ। ਜੇ ਤਾਂ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਹੋਰੀ ਰਲ ਕੇ ਚੱਲੇ ਤਾਂ ਇਹਨਾਂ ਸਾਰੇ ਦੋਸ਼ਾਂ ਮਜਬੂਰੀਆਂ ਦੇ ਬਾਵਜੂਦ ਵੀ ਉਹ ਵਧੀਆ ਮੁਕਾਬਲਾ ਦੇ ਰਹੇ ਆ, ਤਾਂ ਹੋ ਸਕਦਾ ਜਿੱਤ ਵੀ ਜਾਣ। ਪਰੰਤੂ ਜੇ ਕਾਂਗਰਸ ਦੇ ਅੰਦਰ ਵੀ ਦੂਰੀਆਂ ਬਣੀਆਂ ਰਹੀਆਂ, ਇਹ ਦੋਨੇ ਧੜੇ ਇੱਕ ਦੂਸਰੇ ਨੂੰ ਨਕਾਰਦੇ ਰਹੇ, ਤਾਂ ਫਿਰ ਮੈਨੂੰ ਲੱਗਦਾ ਹੈ ਕਿ ਜਿਹੜੀ ਸ਼ਹਿਰੀ ਹਿੰਦੂ ਵੋਟ ਹੈ ਨਾ, ਉਹ ਭਾਜਪਾ ਵੱਲ ਚਲੇ ਜਾਣੀ ਹੈ। ਰਵਨੀਤ ਬਿੱਟੂ ਨੇ ਬਹੁਤ ਨਿੱਠ ਕੇ ਕੰਮ ਕੀਤਾ ਹੈ। ਜਾਖੜ ਸਾਹਿਬ ਹੋਰਾਂ ਨੇ ਵੀ ਬਹੁਤ ਲੰਮੇ ਸਮੇਂ ਬਾਅਦ ਜਿਹੜੀਆਂ ਸਰਗਰਮੀਆਂ ਜਿਹੜੀਆਂ ਪਾਰਟੀ ਲਈ ਉਹ ਨਿੱਠ ਕੇ ਕੀਤੀਆਂ ਨੇ। ਉਹਦੇ ਚੋਂ ਮੈਨੂੰ ਇਹ ਲੱਗਦਾ ਹੈ ਕਿ ਮੁਕਾਬਲਾ ਅਜੇ ਤਾਂ ਤਿੰਨ ਧਿਰੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਨਿੱਤਰ ਕੇ ਬਾਹਰ ਆਏਗਾ ਕਿ ਕਿਹੜੇ ਦੋ ਮੁਕਾਬਲੇ ਵਿੱਚ ਹੈਗੇ ਨੇ। ਹਾਲ ਦੀ ਘੜੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਪਰਉਪਕਾਰ ਸਿੰਘ ਘੁੰਮਣ ਜਿਹੜਾ ਹੈ, ਵਧੀਆ ਇਮਾਨਦਾਰ ਲੀਡਰ ਹੈ, ਉਹ ਹੋ ਸਕਦਾ ਹੈ ਚੌਥੇ ਨੰਬਰ ਤੇ ਚੱਲ ਰਿਹਾ ਹੋਵੇ। ਪਰ ਪਰਉਪਕਾਰ ਸਿੰਘ ਘੁੰਮਣ ਦੇ ਆ ਜਾਣ ਨਾਲ, ਮੈਦਾਨ 'ਚ ਆ ਜਾਣ ਦੇ ਨਾਲ ਜਿਹੜੀ ਸਮੀਕਰਨ ਲੋਕ ਸਭਾ ਵਾਲੀ ਸੀ ਨਾ, ਉਹ ਸਮੀਕਰਨ ਹੁਣ ਨਹੀਂ ਰਹਿਣੀ। ਉਹ ਸਮੀਕਰਨ ਨੇ ਪ੍ਰਭਾਵਿਤ ਹੋਣਾ ਹੀ ਹੋਣਾ। ਅਕਾਲੀ ਦਲ ਦਾ ਆਪਣਾ ਕੈਡਰ ਹੈ, ਅਕਾਲੀ ਦਲ ਏਡੀ ਛੇਤੀ ਖਤਮ ਹੋਣ ਵਾਲੀ ਪਾਰਟੀ ਨਹੀਂ।
ਜੀ ਬਿਲਕੁਲ ਸਰ, ਹੁਣ ਹੋਰ ਖਬਰਾਂ ਤੇ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।